ਸੋਸ਼ਲ ਮੀਡੀਆ ਤੇ ਬਹੁਤੀ ਤੇਜ਼ੀ ਦੇ ਨਾਲ ਇੱਕ ਆਡੀਓ ਵਾਇਰਲ ਹੁੰਦੀ ਏ ਜਿਸ ਵਿੱਚ ਐਸਸੀ ਸਮਾਜ ਨੂੰ ਜਾਤੀ ਸੂਚਕ ਸ਼ਬਦ ਬੋਲੇ ਜਾਂਦੇ ਨੇ ਅਤੇ ਆਖਿਆ ਜਾਂਦਾ ਏ ਕਿ ਤੁਹਾਦੀ ਜਿਹੜੀ ਔਕਾਤ ਹੈ ਉਹ ਤੂੜੀ ਵਾਲੇ ਕਮਰੇ ਵਿੱਚ ਬਹਿਣ ਦੀ ਏ ਵਿਧਾਨ ਸਭਾ ਹਲਕਾ ਰਾਜਾ ਸੰਸੀ ਅਦੀਨ ਆਉਂਦੇ ਪਿੰਡ ਸਾਰੰਗੜਾ ਵਿਖੇ ਐਸਸੀ ਪਰਿਵਾਰ ਨੂੰ ਜਾਤੀ ਸੂਚਕ ਸ਼ਬਦ ਬੋਲ ਕੇ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਤੇ ਪੁਲਿਸ ਨੂੰ ਦਰਖਾਸਤ ਦੇਣ ਦੇ ਬਾਵਜੂਦ ਵੀ ਕਾਰਵਾਈ ਨਾ ਕਰਨ ਅੱਜ ਸਮੂਹ ਪਿੰਡ ਵਾਸੀਆਂ ਦੀ ਰੋਹ ਭਰੀ ਮੀਟਿੰਗ ਹੋਈ ਜਿਸ ਵਿੱਚ ਬਹੁਜਨ ਸਮਾਜ ਪਾਰਟੀ ਅੰਮੇਦਕਰ ਦੇ ਪੰਜਾਬ ਪ੍ਰਧਾਨ ਕਵਲਜੀਤ ਸੋਹੋਤਾ ਹਲਕਾ ਇੰਚਾਰਜ ਗੁਰਪਿੰਦਰ ਸਿੰਘ ਜੱਜ ਪਹੁੰਚੇ ਉਨ੍ਹਾਂ ਆਪ ਸਰਕਾਰ ਖਿਲਾਫ ਨਾਰੇਬਾਜ਼ੀ ਕੀਤੀ ਨਾਰੇਬਾਜ਼ੀ ਕਰਦਿਆਂ ਕਿਹਾ ਕਿ ਪੰਜਾਬ ਵਿੱਚ ਕੋਈ ਵੀ ਸਰਕਾਰ ਹੋਵੇ ਹਮੇਸ਼ਾ ਗਰੀਬ ਪਰਿਵਾਰਾਂ ਨੂੰ ਲਤਾੜਿਆ ਗਿਆ ਬੀਤੀ 10 ਅਗਸਤ ਨੂੰ ਪਿੰਡ ਤਾਰੰਗੜਾ ਵਿਖੇ ਵਿਸਾਲ ਸਿੰਘ ਨੂੰ ਪਿੰਡ ਦੇ ਕੁਝ ਧਨਾੜ ਲੋਕਾਂ ਵੱਲੋਂ ਆਤੀ ਸੂਚਕ ਸ਼ਬਦ ਬੋਲੇ ਗਏ ਅਤੇ અપਮਾਨਕ ਜਨਕ ਸ਼ਬਦਾਵਲੀ ਵਰਤ ਕੇ ਪਰਿਵਾਰ ਨੂੰ ਜਾਨੋ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ। ਪਰਿਵਾਰ ਵੱਲੋਂ ਜਿਸ ਦੀ ਇੱਕ ਆਡੀਓ ਰਿਕਾਰਡਿੰਗ ਵੀ ਕੀਤੀ ਗਈ ਜੋ ਪੁਲਿਸ ਨੂੰ ਪੇਸ਼ ਵੀ ਕੀਤੀ ਗਈ ਪਰ ਪੁਲਿਸ ਨੇ ਸਿਆਸੀ ਸਹਤੇ ਕੋਈ ਵੀ ਪਰਚਾ ਦਰਜ ਨਹੀਂ ਕੀਤਾ। ਜਿਸ ਦਾ ਸਮੂਹ ਗਰੀਬ ਭਾਈਚਾਰੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ। ਉਨ੍ਹਾਂ ਚੇਤਾਵਨੀ ਭਰੇ ਲਹਿਜੇ ਵਿੱਚ ਕਿਹਾ ਕਿ ਜੇਕਰ ਵਿਸ਼ਾਲ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਪਰਚਾ ਦਰਜ ਨਾ ਕੀਤਾ ਤਾਂ ਤਿੱਖਾ ਸੰਘਰਸ਼ ਕਰਾਂਗੇ ਇਸ ਸਬੰਧੀ ਦੁੱਜੀ ਧਿਰ ਨੇ ਇਸ ਸਬੰਧੀ ਦੁੱਜੀ ਧਿਰ ਨੇ ਲੱਗੇ ਦੋਸ਼ਾਂ ਨੂੰ ਨਕਾਰਿਆ ਤੇ ਕਿਹਾ ਕਿ ਉਕਤ ਧਿਰ ਸਰਪੰਚ ਦੇ ਭਰਾ ਵੱਲੋਂ ਮੀਡੀਆ ਨਾਲ ਗੱਲਬਾਤ ਕੀਤੀ ਅਤੇ ਕਿਹਾ ਕਿ ਸਰਪੰਚ ਦੀ ਫੋਟੋ ਲਗਾ ਕੇ ਇੱਕ ਆਡੀਓ ਵਾਇਰਲ ਕੀਤੀ ਗਈ ਹੈ ਇਸ ਸਬੰਧੀ ਅਸੀਂ ਸ਼ਿਕਾਇਤ ਦਰਜ ਕਰਵਾਈ ਇਸ ਸਬੰਧੀ ਪੁਲਿਸ ਨਾਲ ਸੰਪਰਕ ਕਰਨ ਤੇ ਉਹਨਾਂ ਕਿਹਾ ਕਿ ਦੋਹਾਂ ਧਿਰਾਂ ਦੀਆਂ ਦਰਖਾਸਤਾਂ ਪ੍ਰਾਪਤ ਹੋਈਆਂ ਹਨ ਜਾਂਚ ਪੜਤਾਲ ਕਰਕੇ ਕਾਰਵਾਈ ਕੀਤੀ ਜਾਵੇਗੀ ਆਓ ਗੱਲ ਕਰਦੇ ਹਾਂ ਵਿਸ਼ਾਲਜੀਤ ਦੇ ਨਾਲ ਅਤੇ ਬੋਧ ਸਮਾਜ ਪਾਰਟੀ ਉਮੀਦਵਾਰ ਕਵਲਜੀਤ ਸਿੰਘ ਸੋਹਤਾ ਪੰਜਾਬ ਪ੍ਰਧਾਨ ਅਤੇ ਦੂਜੀ ਤੇ ਸਰਪੰਚ ਦੇ ਭਰਾ ਦੇ ਨਾਲ ਅਤੇ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਤੁਸੀਂ ਦੇਖਦੇ ਰਹੋ ਜੀ ਡੀ ਐਸ ਨਿਊਜ਼ ਚੈਨਲ ਦੇ ਨਾਲ ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ ਹਾਂਜੀ ਵੀਰ ਆਪਣਾ ਨਾਮ ਬੱਸ ਕੇ ਜਿਹੜਾ ਪਿੰਡ ਕੀ ਗੱਲ ਹੋ ਗਈ ਮੇਰਾ ਨਾਮ ਵਿਸ਼ਾਲ ਸਿੰਘ ਹੈ ਜੀ ਮੈਂ ਪਿੰਡ ਸਾਰੰਗ ਦਾ ਵਾਸੀ ਹਾਂ ਤੇ ਵੇਖੋ ਜੀ ਗੱਲ ਕੋਈ ਵੀ ਨਹੀਂ ਹੋਈ ਗੱਲ ਇੱਕ ਸਿਰਫ ਕਮੈਂਟ ਤੋਂ ਹੋਈ ਹੈ ਜੀ ਕਿਉਂਕਿ ਥੋੜੇ ਦਿਨੋਂ ਹੋਏ ਉਹਨਾਂ ਪਹਿਲਾਂ ਪਿੰਡ ਦੇ ਇੱਕ ਵੀਡੀਓ ਪਾਈ ਸੀ ਵੀ ਅਸੀਂ ਪਿੰਡ ਨੂੰ ਚੰਦੀਗੜ੍ਹ ਬਣਾਉਣਾ ਤੇ ਮੈਂ ਉਦੋਂ ਹੈਗਾ ਗੁਜਰਾਤ ਤੇ ਮੈਂ ਗੁਜਰਾਤ ਤੋਂ ਸਿਰਫ ਇਹੀ ਕਮੈਂਟ ਕੀਤਾ ਵੀ ਚਲੋ ਸ਼ਰਾਬ ਪੀਂਦੇ ਆ ਕੌਣ ਨਹੀਂ ਪੀਂਦਾ ਮੈਂ ਸਾਰੰਗੜੇ ਤੋਂ ਮੈਨੂੰ ਪਤਾ ਕਿਹੜਾ ਕਿਹੜਾ ਸ਼ਰਾਬ ਪੀਂਦਾ ਤੇ ਕਿਹੜਾ ਕਿਹੜਾ ਨਹੀਂ ਪੀਂਦਾ ਵੇਖੋ ਜੀ ਨਾਉ ਚ ਮੈਂ ਕਿਸੇ ਦਾ ਨਾਮ ਲਿਆ ਨਾਮ ਉੱਚ ਕਿਹਨੂੰ ਗਲਤ ਕਿਹਾ ਤੇ ਇਹਨਾਂ ਕਿਹਾ ਵੀ ਮੈਂ ਕਿਸੇ ਨੂੰ ਮਿਲ ਕੇ ਗਾਲਾਂ ਕੱਢੀਆਂ ਵਾ ਵੀ ਮੈਂ ਸਰਪੰਚ ਨੂੰ ਸਿੱਧੀਆਂ ਗਾਲਾਂ ਕੱਢੀਆਂ ਹਾਂਜੀ ਜਿਹੜੇ ਤੁਹਾਨੂੰ ਫੋਨ ਕੀਤਾ ਗਿਆ ਤੁਹਾਨੂੰ ਜੀ ਸੱਚ ਬੋਲੇਗੀ ਉਹ ਕਿੰਨਾ ਬੋਲੇਗੀ ਵੇਖੋ ਜੀ ਜਿੰਨਾ ਵੀ ਗਲਤੇ ਸ਼ਬਦ ਬੋਲੇ ਆ ਉਹ ਸਰਪੰਚ ਦੇ ਸਾਥੀ ਆ ਜੀ ਹਾਂ ਜੀ ਇੱਕ ਹੈਗਾ ਸਾਹਬ ਸਿੰਘ ਪੁੱਤਰ ਰਾਜ ਸਿੰਘ ਰਾਜੂ ਸਿੰਘ ਹੈ ਇੱਕ ਹੈਗਾ ਇਹ ਕਰਨਬੀਰ ਸਿੰਘ ਪੁੱਤਰ ਦਲਬਾਖ ਸਿੰਘ ਤੇ ਇੱਕ ਹੈਗਾ ਜੀ ਸਰਪੰਚ ਦਾ ਭਰਾ ਗਰਜੀਤ ਸਿੰਘ ਕੀ ਕੀ ਗੱਲਾਂ ਕਹੀਆਂ ਜੀ ਵੇਖੋ ਜੀ ਸਾਨੂੰ ਉਹਦੇ ਵਿੱਚ ਬਹੁਤ ਹੀ ਮਤਲਬ ਕਿ ਮਾੜੇ ਸ਼ਬਦ ਬੋਲੇ ਚੂੜਾ ਕਿਹਾ ਵੀ ਗੋਏ ਹਲੇ ਅੰਦਰ ਬਿਠਾ ਕੇ ਇਹਨਾਂ ਨੂੰ ਕੀ ਰੱਖਦੇ ਆਂ ਕਿ ਇਦਾਂ ਬਹੁਤ ਜ਼ਿਆਦਾ ਗਲਤ ਬੋਲ ਲਿਆ ਕਿ ਕਿਹੜੇ ਨੰਬਰ ਤੋਂ ਕੋਣ ਆਇਆ ਹਾਂ ਨੂੰ ਜੀ ਵੇਖੋ ਕਾਲ ਮੈਨਵਾਈ ਆ ਸਾਫ ਸੰਗ ਦੇ ਫੋਨ ਤੋਂ ਹਾਂਜੀ ਜੇ ਤੁਸੀਂ ਇਹ ਸਬਦ ਦਿਖਾ ਦਿੱਤੀ ਪੁਲਿਸ ਨੇ ਕੋਈ ਪੁਲਪੁਲ ਕਰ ਲਈ ਵੇਖੋ ਜੀ ਦਿਖਾ ਚਾਹੀਏ ਜੇ ਦਿੱਤੀ ਆ ਪਰ ਅਜ ਕੋਈ ਵੀ ਉਹਨਾਂ ਨੇ ਐਕਸ਼ਨ ਨਹੀਂ ਲਿਆ ਗਿਆ ਕਿੰਨੇ ਦਿਨ ਹੋ ਗਏ ਅੱਜ ਮਤਲਬ ਕਿ 10 ਤਰੀਕ ਦੀ ਦਿਖਾ ਦਿੱਤੀ ਪਰ ਅੱਜ ਹਾਂਜੀ 5-6 ਦਿਨ ਹੋ ਗਏ ਪਰ ਅੱਜ ਕੋਈ ਵੀ ਉਹਨਾਂ ਨੇ ਐਕਸ਼ਨ ਨਹੀਂ ਲਿਆ ਗਿਆ। ਹਸੋਤਾ ਸਾਹਿਬ ਆਏ ਨੇ ਕੀ ਕਰਾਉਗੇ ਤੇ ਵੇਖੋ ਜੀ ਅਸੀਂ ਤੇ ਇਹੀ ਇਨਾ ਗਾੜੀ ਅਪੀਲ ਕਰਾਂਗੇ ਵੀ ਸਾਨੂੰ ਇਨਸਾਫ਼ ਚਾਹੀਦਾ ਹੈ। ਹਾਂਜੀ ਭਾਈ ਆਪਣਾ ਨਾਮ ਦੱਸ ਕੇ ਅੱਜ ਦਾ ਕਿਹੜੀ ਪਿੰਡ ਜਾਇਓ ਕੀ ਵਾਪਰਾ ਕੀ ਕੱਢਾਂਗੇ ਤੁਸੀਂ। ਮੇਰਾ ਨਾਮ ਕਵਲਜੀਤ ਸਿੰਘ ਸੋਹਤਾ ਪੰਜਾਬ ਪ੍ਰਧਾਨ ਬਸਪਾ ਅੰਬੇਡਕਰ ਪਾਰਟੀ ਅੱਜ ਹਲਕਾ ਰਾਜਸਾਸੀ ਦੇ ਪਿੰਡ ਸਾਰੰਗੜੇ ਵਿੱਚ ਮੇਰਾ ਨੌਜਵਾਨ ਸਾਥੀ ਜੋ ਦਲਤ ਪਰਿਵਾਰ ਨਾਲ ਸੰਬੰਧਿਤ ਵਿਸ਼ਾਲ ਸਿੰਘ ਜਿਨ੍ਹਾਂ ਨੇ ਕਿ ਬੀਤੀ 12 ਤਰੀਕ ਨੂੰ ਪਿੰਡ ਦੇ ਸ਼ਰਾਰਤੀ ਅੰਸਰਾਂ ਵੱਲੋਂ ਸ਼ਰਾਰਤੀ ਲੋਕਾਂ ਵੱਲੋਂ ਜਾਤ ਦੇ ਹੰਕਾਰਿਆਂ ਵੱਲੋਂ ਵਿਸ਼ਾਲਜੀਤ ਨੂੰ ਫੋਨ ਕਰਕੇ ਇਹਨੂੰ ਡਰਾਉਣ ਧਮਕਾਉਣ ਜਾਤੀ ਸੂਚਕ ਬੋਨਰ ਜੁੱਤੀ ਚ ਪਾਣੀ ਪਿਉਣ ਦੀ ਗੱਲ ਕਹਿਣ ਤੇ ਅੱਜ ਬਸਪਾ ਮੇੜਕਰ ਪਾਰਟੀ ਇਹਨਾਂ ਦੇ ਪਿੰਡ ਵਿਸ਼ਾਲਜੀਤ ਨੂੰ ਇਨਸਾਫ ਦਿਵਾਉਣ ਲਈ ਪਹੁੰਚੀ ਹੈ ਜਦੋਂ ਦੀ ਆਡੀਓ ਵਾਇਰਲ ਹੋਈ ਆ ਉਹਦਾ ਕਿੰਨਾ ਗਰੋਸ਼ ਪਾਇਆ ਜਾ ਰਿਹਾ ਹੈ ਇਸ ਬਾਰੇ ਤੁਹਾਡਾ ਕੀ ਜਦੋਂ ਬਸਪਾ ਅੰਬੇਡਕਰ ਪਾਰਟੀ ਦੇ ਹਲਕਾ ਇੰਚਾਰਜ ਰਾਇਸਾਂਸੀ ਦੇ ਕੋਲ ਗੁਰਪਿੰਦਰ ਸਿੰਘ ਜੱਜ ਜੀ ਕੋਲੇ ਮਸਲਾ ਪਹੁੰਚਿਆ ਉਹਨਾਂ ਨੇ ਮੇਰੇ ਧਿਆਨ ਚ ਲਿਆਂਦਾ ਜਦੋਂ ਮੇਰੇ ਧਿਆਨ ਚ ਲਿਆਂਦਾ ਅਸੀਂ ਉਹਨਾਂ ਨੇ ਉਸੇ ਵਕਤ ਕਿਹਾ ਵੀ ਆਪਾਂ ਨੂੰ ਸਰੰਗੜੇ ਪਿੰਡ ਚ ਇੱਕ ਦਲਤ ਪਰਿਵਾਰ ਨਾਲ ਬਹੁਤ ਵੱਡਾ ਤੱਕਾ ਹੋਇਆ ਦੇਸ਼ ਦੀ ਆਜ਼ਾਦੀ 78 ਸਾਲ ਬਾਅਦ ਵੀ ਜਿਹੜੇ ਲੋਕ ਕਹਿੰਦੇ ਆ ਪਈ ਇਹ ਝੂਠੀਆਂ ਗੱਲਾਂ ਬਣਾਈਆਂ ਜਾਂਦੀਆਂ ਅੱਜ ਦੇ ਸਮੇਂ 'ਚ ਕੋਈ ਜਾਤੀ ਸੁਚਕ ਨਹੀਂ ਬੋਲਦਾ ਅੱਜ ਦੀ ਰਿਕਾਰਡਿੰਗ ਇਹ ਸਾਬਤ ਕਰਦੀ ਆ ਪਈ ਅੱਜ ਵੀ ਦਲਿਤ ਪਰਿਵਾਰਾਂ ਦੇ ਨਾਲੇ ਤਣਾਟ ਲੋਕ ਜਾਤ ਦੇ ਹੰਕਾਰੇ ਲੋਕ ਅੱਜ ਤਸ਼ੱਦਦ ਕਰ ਰਹੇ ਆ ਜਾਤ ਦੇ ਹੰਕਾਰੇ ਲੋਕ ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ ਪਰ ਮੈਂ ਉਹਨਾਂ ਜਾਤ ਦੇ ਹੰਕਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਪਈ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ ਆਪਣੀਆਂ ਕੋਝੀਆਂ ਚਾਲਾਂ ਤੋਂ ਬਾਜ਼ ਆ ਜਾਣ ਬਸਪਾ ਬੇੜਕਰ ਪਾਰਟੀ ਪੰਜਾਬ ਚ ਪੂਰੇ ਦਲਤਾਂ ਦੀ ਮੂਵਮੈਂਟ ਆ ਦਲਤਾਂ ਨੂੰ ਇਨਸਾਫ ਦਿਵਾਉਣ ਦੀ ਬਹੁਤ ਵੱਡੇ ਪੱਧਰ ਤੇ ਸੰਘਰਸ਼ ਕਰ ਰਹੀ ਆ ਜੇਕਰ ਪੰਜਾਬ ਦੇ ਡੀਜੀਪੀ ਸਾਹਿਬ ਨੇ ਦਿਹਾਤੀ ਐਸਐਸਪੀ ਸਾਹਿਬ ਚੁਗਾਵੇਂ ਲੋਪੋ ਕੇ ਚੁਗਾਵੇਂ ਦੇ ਐਸਐਚਓ ਸਾਹਿਬ ਕੋ 10 ਤਰੀਕ ਦੀਆਂ ਕੰਪਲੇਂਟਾਂ ਗਈਆਂ ਮੈਸਰਚੋ ਸਾਹਿਬ ਨੂੰ ਬੇਨਤੀ ਕਰਦਾ ਜੀ ਜਦੋਂ 10 ਤਰੀਕ ਦੀ ਕੰਪਲੇਂਟ ਤੁਹਾਡੇ ਕੋ ਗਈ ਸੀ ਤੁਹਾਡਾ ਫਰਜ਼ ਬਣਦਾ ਸੀ ਉਸੇ ਟਾਈਮ ਫੌਰਨ ਐਕਸ਼ਨ ਕਰਨਾ ਇਤੋਂ ਸਾਬਤ ਹੁੰਦਾ ਕਿ ਪ੍ਰਸ਼ਾਸਨ ਵੀ سرمایہਦਾਰ ਲੋਕਾਂ ਨਾਲ ਮਿਲਿਆ ਹੋਇਆ ਆ ਪ੍ਰਸ਼ਾਸਨ ਵੀ سرمایہਦਾਰ ਲੋਕਾਂ ਦੀ ਗੱਲ ਕਰਦਾ ਆ ਪ੍ਰਸ਼ਾਸਨ ਕੋ ਜਦੋਂ ਤਰਕਾਸ ਐਕਟ ਦੀ ਕੀਤੀ ਜਾਂਦੀ ਆ ਪ੍ਰਸ਼ਾਸਨ ਕਹਿੰਦਾ ਤੁਹਾਡੇ ਕੋ ਸਬੂਤ ਕੀ ਆ ਮੈਂ ਐਸਚਓ ਸਾਹਿਬ ਐਸਐਸਪੀ ਦਿਹਾਤੀ ਸਾਹਿਬ ਨੂੰ ਬੇਨਤੀ ਕਰਦਾ ਕਿ ਐਸਐਸਪੀ ਸਾਹਿਬ ਇਹਨਾਂ ਕੋ ਤੇ ਰਿਕਾਰਡਿੰਗ ਵੀ ਆ ਤੁਸੀਂ ਰਿਕਾਰਡਿੰਗ ਦਾ ਡਿਟੇਲ ਕਢਾਓ ਕਿ ਇਹ ਕਿਹੜਾ ਮਨੁੱਖ ਗੰਦੀ ਸ਼ਬਦਾਵਲੀ ਵਰਤ ਰਿਹਾ ਉਹਨੂੰ ਨਤ ਪਾਉਣ ਲਈ ਤੁਹਾਨੂੰ ਅੱਜ ਤੋਂ ਪਹਿਲਾਂ ਪਰਚਾ ਕਰਕੇ ਵਿਸ਼ਾਲ ਜੀਤ ਨੂੰ ਇਨਸਾਫ ਦਿਵਾ ਦੇਣਾ ਚਾਹੀਦਾ ਈ ਪਰ ਤੁਸੀਂ ਕਿਹੜੇ ਸਮੇਂ ਦੀ ਵੀਡੀਓ ਕਰ ਰਹੇ ਜੋ ਕੀ ਵਿਸ਼ਾਲਜੀਤ ਨੂੰ ਮਾਰ ਦੇਣਾ ਪਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਔਰ ਚੇਤਾਵਨੀ ਦਿੰਦਾ ਵੀ ਜਲਦ ਜੇਕਰ ਤੁਸੀਂ ਇਹ ਵਿਸ਼ਾਲਜੀਤ ਦੇ ਬਿਆਨਾਂ ਤੇ ਪਰਚਾ ਨਾ ਦਰਜ ਕੀਤਾ ਇਹ ਮੂਮੈਂਟ ਪੂਰੇ ਪੰਜਾਬ ਕੀ ਪੂਰੇ ਦੁਨੀਆ ਚ ਅਧਿ ਜਾਊਗੀ ਹਾਂਜੀ ਆਹ ਫੋਟੋ ਲਾ ਕੇ ਸਰਪੰਚ ਸਾਹਿਬ ਦੀ ਇਨਾ ਤੁਹ ਜੋ ਲਿਖਿਆ ਵਾ ਪਿੰਡ ਸਾਰੰਗ ਦਾ ਸਰਪੰਚ ਅਵਤਾਰ ਸਿੰਘ ਲਾਲੀ ਨੇ ਪਿੰਡ ਦੇ ਮੈਬੀ ਸਿੰਘ ਕੌਮ ਨੂੰ ਕੱਡੀਆਂ ਗਾਲਾਂ ਜਿਹੜੀ ਕਿ ਫੇਕ ਬਣਾਈਆਂ ਨੇ ਸਾਰੀ ਫਿਰ ਦੂਜੀ ਇੱਕ ਆ ਵੇਖੋ ਜੀ ਇਹਨਾਂ ਬੰਬੀਆ ਗੈਂਗ ਬੰਬੀਆ ਗਰੁੱਪ ਦੇ ਬਣਾ ਕੇ ਇਹਨਾਂ ਉਹ ਪਾਈ ਆ ਠੀਕ ਆ ਇੱਕ ਨਵੇਂ ਉਹ ਗਾਲਾਂ ਕੱਡੀਆਂ ਜਿਹੜੀਆਂ ਮੁੰਡੇ ਨੂੰ ਇੱਕ ਨੂੰ ਇੱਕ ਮੁੰਡੇ ਦੀ ਫੋਟੋ ਲਾਈ ਆ ਉਹ ਵੀ ਕੱਡੀਆਂ ਜੇ ਫਿਰ ਇਹਨਾਂ ਦੀ ਇੱਕ ਆ ਵੇਖੋ ਸਾਰੇ ਆ ਗਾਲਾਂ ਵਾਲੇ ਕਮੈਂਟ ਆ ਗਏ ਆ ਵੇ ਕਮੈਂਟ ਆ ਗਏ ਗਾਲਾਂ ਵਾਲੇ ਸਾਰੇ ਜਿਹੜੇ ਨਾ ਕਮੈਂਟ ਕਰਦੇ ਆ ਪਰ ਵੀਸ਼ੇ ਅਗੇ ਪਤਾ ਨਹੀਂ ਕੌਣ ਐ ਮੁੰਡਾ ਇਹ ਵੀ ਫੇਕ ਆਈਡੀ ਆ ਇਹ ਵਹੀ ਲੱਭ ਲਿਆ ਉਤਰਾ ਬੰਦੇ ਸਾਰੇ ਇਹਨਾਂ ਵੀ ਆ ਵੇਖੋ ਗਾਲਾਂ ਦੇ ਸਾਰੇ ਕਮੈਂਟ ਲਿਖੇ ਆ ਠੀਕ ਆ ਜੀ ਸਾਰੇ ਆ ਵੇਖੋ ਆਡੀਓ ਵੀ ਕੱਲੀਆਂ ਗਾਲਾਂ ਵਾਲੀਆਂ ਬੜਾ ਕੁਝ ਇਹਨਾਂ ਲਿਖਿਆ ਗੰਦੀਆਂ ਗਾਲਾਂ ਲਿਖੀਆਂ ਸਾਰੀਆਂ ਇਹ ਸਾਰਾ ਕੁਝ ਰਿਕਾਰਡ ਐ ਸਾਡੇ ਕੋਲ ਫੇਰ ਇਹਨਾਂ ਤਣਾ ਰੱਖੇ ਨਾ ਰਫਲਾ ਰੱਖ ਕੇ ਤੇ ਉਹ ਵੀ ਫੋਟੋ ਪਾਉਂਦੇ ਆ ਫੇਰ ਤੁਹਾਨੂੰ ਮੈਂ ਵਿਖਾਉਂਦਾ ਜੀ ਆਵੇ ਇੱਥੇ ਜੱਟ ਜੱਟ ਇੱਥੇ ਮੈ ਵੀ ਲਿਖ ਕੇ ਤੇ ਆ ਵੇਖੋ ਫੇਕ ਬਣਾ ਕੇ ਇਹ ਵੀ ਇਨਫ ਪਾਈ ਆ ਉਹ ਤੇ ਰਫੜਾਂ ਰੱਖੀਆਂ ਮੋਢੇ ਦੇ ਠੀਕ ਹੈ ਜੀ ਇਹ ਪਤਾ ਨਹੀਂ ਕੀ ਕਰਨ ਆ ਰੀਆਂ ਜੇ ਤੇ ਆ ਵੇਖੋ ਮੁੱਖ ਮੰਤਰੀ ਦੀ ਗੱਲ ਕਰਨੀ ਨਹੀਂ ਕਿ ਉਹ ਨਜਰਾ ਮਰਜੀ ਲੈ ਮਰਜੀ ਮੁੱਖ ਮੰਤਰੀ ਦਾ ਉਹ ਜਿਹੜੇ ਪਹਿਲਾਂ ਬੰਦੇ ਥੋੜੇ ਬੰਦੇ ਨਾਲ ਗੋਲੀਆਂ ਮਾਰਿਓ ਤੇ ਉਹ ਤੇ ਨਸ਼ੇ ਜਿਹੜਾ ਮਰਜੀ ਕਰੀ ਜਾਵੇ ਤੇ ਇੱਕ ਤੇ ਉਹ ਕਿਨੇ ਪਾਉਂਦੇ ਨੇ ਫਿਰ ਹਮ ਤਾਂ ਪਾਉੜ ਲਈਏ ਚਾਹ ਬੋਲ ਖੜਦੇ ਉਹਨਾਂ ਨੂੰ ਨਹੀਂ ਤੇ ਤੂੰ ਬੋਲ ਸਕਦਾ ਤੂੰ ਮੁੱਖ ਮੰਤਰੀ ਨੂੰ ਬੋਲ ਸਕਦਾ ਮਾੜਾ ਚੰਗਾ ਜੇ ਤੂੰ ਬੋਲਵੇਂ ਨਾ ਮੁੱਖ ਮੰਤਰੀ ਬੋਲਦੇ ਮੈਂ ਉਹਦੇ ਪਿੰਡਾਂ ਦੇ ਟਾਰਗੇਟ ਜਣ ਜਾ ਤੇ ਤੂੰ ਮੁੱਖ ਮੰਤਰੀ ਪੜਦੇ ਨਾ ਤੂੰ ਵੜ ਜਾ ਜਾਣਾ ਤੇ ਤੂੰ ਮੁੱਖ ਮੰਤਰੀ ਨੂੰ ਗਾਲਾਂ ਕੱਢੀ ਜਾਣਾ ਇਹ ਕੱਢੀ ਨਹੀਂ ਤੂੰ ਕਰ ਮੇਰੀ ਬੜੀ ਬਸਾਨ ਮੈਂ ਕੋਈ ਮੈਂ ਕਰਨੀ ਚਾਹੁੰਨਾ ਸਾਰਿਆਂ ਦੀ ਰਾਨਾ ਸਰ ਜਿੰਨੇ ਵੀ ਇਹ ਸੋਸ਼ਲ ਮੀਡੀਆ ਚਲਾਉਂਦੇ ਆ ਜਿਹੜੀ ਆ ਫੋਟੋ ਆ ਜਿਹੜੇ ਉੱਤੇ ਲਿਖਿਆ ਅਵਤਾਰ ਸਿੰਘ ਲਾਲੀ ਗਾਣਾ ਗਾੜ ਰਿਹਾ ਬੇਨਤੀ ਆ ਕਿ ਇਹ ਫੋਨ ਨਾ ਕੇ ਇਹਨੂੰ ਕਰੋ ਨਾ ਕੋ ਮਾੜਾ ਕਮੈਂਟ ਲਿਖੋ ਸਰਪੰਚ ਸਾਹਿਬ ਦੀ ਬਿਲਕੁਲ ਆਵਾਜ਼ ਨਹੀਂ 100 ਨਹੀਂ 110% ਮੈਂ ਆਨਾਵਾ ਵੀ ਇਹ ਆਵਾਜ਼ ਨਹੀਂ ਆ ਇਨਾ ਪਿੰਡ ਵਾਲੇ ਵੀਰਾਂ ਨੂੰ ਵੀ ਪਤਾ ਵੀ ਉਹਦੀ ਆਵਾਜ਼ ਨਹੀਂ ਆ ਪਰ ਬਦਨਾਮ ਨਾ ਕਰੋ ਨਜਾਇਜ਼ ਸੋਸ਼ਲ ਮੀਡੀਆ ਤੇ ਨਾ ਆਖੀ ਜੇ ਉਹ ਸਰਪੰਚ ਗਾਲਾਂ ਕੱਢੀ ਜਾਂਦਾ ਆਡੀਓ ਕਿਸੇ ਦੀ ਆ ਫੋਟੋ ਸਰਪੰਚ ਦੀ ਲਾਤੀ ਆ ਮੈਂ ਬੇਨਤੀ ਕਰਨੀ ਚਾਹਨਾ ਵਾਂ ਵੀ ਕੋਈ ਵੀ ਵੀਰ ਫੋਨ ਨਾ ਕਰੋ ਕੋਈ ਕਮੈਂਟ ਨਾ ਕਰੋ ਇਹ ਸਾਰਾ ਫੇਕ ਜੇ ਝੂਠਾ ਜੇ ਸਰਪੰਚ ਦੀ ਫੋਟੋ ਲਾ ਕੇ ਤੇ ਆਡੀਓ ਕਿਸੇ ਦੀ ਲਾਈ ਆ ਇਹ ਵੀਰ ਆਪੇ ਹੀ ਦੱਸਣ ਉਹ ਆਡੀਓ ਕਦੀ ਆ ਸਰਪੰਚ ਸਾਹਿਬ ਨੂੰ ਬਦਨਾਮ ਕੀਤਾ ਜਾ ਰਿਹਾ ਤਾਂ ਜਾਰੀ ਤਿੰਨ ਸਾਡੇ ਮੈਂਬਰ ਆ ਚਾਰ ਉਧਰ ਅਸੀਂ ਭਾਈਚਾਰੇ ਕਰੇ ਸਾਰੇ ਸਾਡੇ ਨਾਲ ਬੋਲਦੇ ਸਾਰੇ ਹੁੰਦੇ ਆ ਫਿਰ ਵਾਲਮੀਕ ਮੰਦਿਰ ਜਿਹੜਾ ਵਾ ਸਾਡੇ ਸਰਪੰਚ ਮੇਰੇ ਪਿਤਾ ਜੀ ਜਦੋਂ ਸਰਪੰਚ ਸੀ ਪਹਿਲਾਂ ਅਸੀਂ ਥਾਂ ਦਿੱਤਾ ਵਾ ਫਿਰ ਉਹਦਾ ਨੀਂਹ ਪੱਥਰਾਂ ਹੀ ਖੁਦ ਰੱਖਿਆ ਵਾ ਉਹਨੂੰ ਗ੍ਰਾਂਟ ਲੈ ਕੇ ਦਿੱਤੀ ਆ ਹਰੇਕ ਵਾਲਮੀਕ ਜਿਹੜਾ ਆਪਣਾ ਦਿਹਾੜਾ ਮਨਾਉਂਦੇ ਆ ਇੱਥੇ ਮੇਲਾ ਮਨਾਉਂਦੇ ਆ ਜੋੜ ਮਿਲਾ ਅਹੀਂ ਉੱਥੇ ਜਾਂਦੇ ਆ ਸਾਨੂੰ ਮਾਣ ਸਨਮਾਨ ਦਿੰਦੇ ਆ ਪਿੰਡ ਦੇ ਵਿੱਚੋਂ ਸਾਨੂੰ ਇਕੱਲਿਆਂ ਨੂੰ ਇਹ ਸਾਧਕੇ ਸਰੂਪਾ ਦਿੰਦੇ ਆ ਤੂੰ ਹੀ ਬਣਾ ਕੇ ਦਿੱਤਾ ਅੱਜ ਸਾਡੇ ਹੀ ਉਲਟ ਬੋਲੀ ਜਾਂਦੇ ਕੀ ਉਲਟ ਬੋਲੀ ਜਾਂਦੇ ਨੇ ਸਾਰੇ ਲੋਕ ਨਹੀਂ ਮਾੜੇ ਮੈਂਦਾ ਸਾਰੇ ਵਾਲਮੀਕ ਭਾਈ ਜਾਵੇ ਕਦੇ ਲੋਕ ਨਹੀਂ ਮਾੜੇ ਸਾਰੇ ਮਈ ਵੀ ਸਿੱਖਦੇ ਪਰ ਦੋ ਚਾਰ ਬੰਦਿਆਂ ਨੇ ਅੱਗ ਲਾ ਗੇ ਉਹਨਾਂ ਪਤਾ ਨਹੀਂ ਕਿਦਣ ਗਜਰਾ ਚੱਲ ਜਣਾ ਉਹਨਾਂ ਸਾਰੀ ਕੌਮ ਨੂੰ ਦੋ ਫਾੜਨ ਕਰਨ ਤੇ ਤੁੱਲੇ ਹੋਏ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਸਰਪੰਚ ਦਾ ਫੋਟੋ ਸਰਪੰਚ ਦੀ ਲਾਈ ਜੇ ਆਡੀਓ ਕਿਸੇ ਦੀ ਜੇ ਕੋਈ ਆਡੀਓ ਨਾਲ ਸੰਬੰਧ ਨਹੀਂ ਪਤਾ ਨਹੀਂ ਕਿਦੀ ਆ ਤੇ ਇਹਨਾਂ ਸਰਪੰਚ ਸਾਹਿਬ ਨੂੰ ਹੁਣ ਕੋਈ ਕਮੈਂਟ ਨਾ ਕਰੇ ਸਰਪੰਚ ਸਾਹਿਬ ਦੀ ਫੋਟੋ ਦੇ ਮੈਂ ਬੇਨਤੀ ਕਰਨਾ ਕੋਈ ਫੋਨ ਨਾ ਕਰੇ। ਖਾਲੀ ਵੀਰ ਆਪਣਾ ਨਾਮ ਦੱਸਦੇ। ਮੇਰਾ ਨਾਮ ਗੁਰਜੀਤ ਸਿੰਘ ਜੀ। ਸਰਪੰਚ ਸਾਹਿਬ ਕੀ ਲੱਗਦਾ? ਸਰਪੰਚ ਸਾਹਿਬ ਦਾ ਮੈਂ ਛੋਟਾ ਭਰਾ ਹਾਂ। ਇਹ ਇੱਕ ਮਾਮਲਾ ਵਾੜ ਪੈੜ ਦੀ ਆਡੀਓ ਹੈ ਤਾਂ ਭਈ ਇਹ ਕੀ ਸਾਰਾ ਮਾਮਲਾ ਜਾਲੀ। ਸਰ ਇੱਕ ਕੱਲ ਇੰਸਟਾਗ੍ਰਾਮ ਤੇ ਵੇਖਿਆ ਸਰਪੰਚ ਸਾਹਿਬ ਦੀ ਫੋਟੋ ਲਾ ਕੇ ਨਾ ਤੇ ਥੱਲਿਓ ਅਪਸ਼ਬਦ ਜਿਹੜੇ ਸੀ ਨਾ ਉਹ ਚਲਾਏ ਜਾ ਰਹੇ ਸੀ। ਕੀ ਇਹ ਸਰਪੰਚ ਸਾਹਿਬ ਵੱਲੋਂ ਬੋਲੇ ਗਏ ਆ? ਪਾਰਸ ਸਰਪੰਚ ਸਾਹਿਬ ਉਸ ਟਾਈਮ ਐਸਐਸਪੀ ਸਾਹਿਬ ਦੀ ਮੀਟਿੰਗ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਜਿਹੜੀ ਮੀਟਿੰਗ ਚੱਲ ਰਹੀ ਉਹਦੇ ਵਿੱਚ ਉਸ ਟਾਈਮ ਵੀ ਆਗੇ ਸੀ ਠੀਕ ਆ ਕੋਈ ਗਾਲੀ ਗਲੋਚ ਦੇ ਵਿੱਚ ਸਰਪੰਚ ਸਾਹਿਬ ਦਾ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਆ ਤੇ ਜਾਣ ਬੁੱਝ ਕੇ ਉਹਨਾਂ ਦੀ ਫੋਟੋ ਲਾ ਕੇ ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਸਾਰੇ ਪੰਜਾਬ ਸਾਰੇ ਵਰਲਡ ਵਿੱਚ ਬਦਨਾਮ ਕੀਤਾ ਗਿਆ ਅਸੀਂ ਉਸ ਤੇ ਵਾਸਤੇ ਉਹ ਹیثیت ਨੇ ਸਰਪੰਚ ਨੇ ਪੇਣਦੇ ਤੇ ਮੋਦ ਪਰ ਬੰਦੇ ਨੇ ਅਸੀਂ ਉਹਨਾਂ ਤੇ ਮਾਣ ਆਣੀ ਦਾ ਕੇਸ ਕਰਾਂਗੇ ਬੰਦਿਆਂ ਤੇ 22 ਨੇਮ ਕਰਾਂਗੇ 8-10 ਬੰਦਿਆਂ ਦੇ ਅਸੀਂ ਕੋਰਟ 'ਚ ਜਾ ਰਹੇ ਹਾਂ ਅਰਸੋ ਤਾਂ ਸਾਡੇ ਵਕੀਲ ਸਾਹਿਬ ਨਾਲ ਗੱਲ ਹੋ ਗਈ ਆ ਐ ਕੋਰਟ ਚ ਮਾਨਾ ਨਹੀਂ ਦਾ ਕੇਸ ਕਰਕੇ ਇਹਨਾਂ ਨੂੰ ਸਾਹਮਣੇ ਭੇਜਾਂਗੇ ਜਾਂ ਡੰਗ ਚ ਵੀ ਇਹਨਾਂ ਕਿਉਂ ਸਾਨੂੰ ਬਦਨਾਮ ਕੀਤਾ ਗਿਆ ਤੁਹਾਡੇ ਵੀ ਕੋ ਰੋਲ ਹੈਗਾ ਦਾ ਤੁਹਾਡਾ ਵੀ ਕੋ ਤੁਸੀਂ ਕਿਸੇ ਕੁਝ ਮੜ ਚੰਗਾ ਮੈਂ ਕਿਸੇ ਨਾਲ ਮੇਰੀ ਫੋਨ ਤੇ ਗੱਲ ਨਹੀਂ ਹੋਈ ਜੀ ਨਾ ਵਾ ਕਿਸੇ ਨੂੰ ਅਪਸ਼ਬਦ ਕਹੇ ਆ ਮੇਰੀ ਆਵਾਜ਼ ਹੁਣ ਵੀ ਤੁਸੀਂ ਵੇਖ ਹੀ ਰਹੇ ਜੇ ਭਰਾ ਸਾਰੇ ਮੇਰੀ ਆਵਾਜ਼ ਟੈਸਟ ਕਰਾ ਲਈ ਦਿੱਤੀ ਜਾਵੇ ਵੀ ਉਹ ਆਵਾਜ਼ ਨਾਲ ਮੇਰੀ ਆਵਾਜ਼ ਮੇਲ ਖਾਂਦੀ ਆ ਕੋਈ ਵੀ ਗਿਆ ਜਿਆਦਾ ਵੀ ਸਰਪੰਚ ਦਾ ਪ੍ਰਭਾਵ ਲੂਗੀ ਧਮਕੀਆਂ ਵੀ ਅਸੀਂ ਗੋਲੀਆਂ ਬਾਹਰ ਕੇ ਤੁਹਾਨੂੰ ਦੇਖਾਂਗੇ ਉਹ ਬੁਖਾ ਦੇ ਨੇ ਰਿਕਾਰਡਿੰਗ ਕੀਤੀ ਹੈ ਕੋਈ ਜਾਂ ਮੈਂ ਕਿਸ ਨੂੰ ਕਿਹਾ ਹੋਵੇ ਜਾਂ ਮੇਰੇ ਮੂੰਹ ਤੇ ਆਣ ਕੇ ਕਹਦੇ ਵੀ ਮੈਂ ਫਲਾਣੇ ਨੂੰ ਕਿਹਾ ਵਾ ਮੈਂ ਕਿਸੇ ਨਾਲ ਮੇਰੀ ਫੋਨ ਤੇ ਗੱਲ ਨਹੀਂ ਹੋਈ ਮੈਂ ਨਾ ਕਿਤੇ ਵੇਖੀ ਆ ਗੱਲ ਮੇਰੇ ਸਾਹਮਣੇ ਵੀ ਨਹੀਂ ਹੋਈ ਕਿਸੇ ਦੀ ਤੇ ਤੁਹਾਡੇ ਦੇ ਜਾਂ ਕੋ ਲਗਾ ਰਹੇ ਨੇ ਇਲਜ਼ਾਮ ਜੀ ਐਵੇਂ ਹੀ ਜਾਣ ਕੇ ਪਹਿਲਾਂ ਸਰਪੰਚ ਨੂੰ ਬਦਨਾਮ ਕਰਤਾ ਜਾ ਰਿਹਾ ਵਾ ਹੁਣ ਅੱਜ ਮੇਰਾ ਨਾਂ ਸ਼ੁਰੂ ਕਰਤਾ ਉਹਨਾਂ ਤੁਹਾਡਾ ਕਿ ਤਾ ਸਟਾਰਟ ਆਇਆ ਹੈ ਤੁਹਾਡਾ ਇਹ ਮਸਲਾ ਜੀ ਜਦੋਂ ਸਰਪੰਚ ਸਾਹਿਬ ਦੀ ਇੱਕ ਵੀਡੀਓ ਹੀ ਕੰਮ ਕਰਦਿਆਂ ਦੀ ਵਾਇਰਲ ਹੋਈ ਸੀ ਉਹਦੇ ਵਿੱਚ ਨਾ ਕਮੈਂਟ ਪਾਏ ਗਏ ਵਿਸ਼ਾਲ ਸਿੰਘ ਅਗਰੋ ਤੇ ਹੈਪੀ ਸਿੰਘ ਵਾਲੋ ਦੋਵਾਂ ਲੋਕ ਕਮੈਂਟ ਪਾਇਆ ਗਿਆ ਗੁਜਰਾਤ ਰਹਿੰਦੇ ਹੀ ਉਹ ਪਿੰਡੋਂ ਗੱਲ ਚੱਲ ਗਈ ਹੀ ਉਹ ਉਹਨਾਂ ਕਮੈਂਟ ਪਾਇਆ ਗਿਆ ਵੀ ਅਸੀਂ ਜਦੋਂ ਕਿਹਾ ਸਾਡੀ ਪੰਚਾਇਤ ਵੈਸ਼ਨੋ ਆ ਤਾਂ ਉਹਨਾਂ ਆਖਿਆ ਸਾਨੂੰ ਪਤਾ ਜਿੰਨੀ ਕਿ ਵੈਸ਼ਨੋ ਸਾਨੂੰ ਪਤਾ ਇਹ ਬੜੇ ਰੱਜੇ ਰਹਿੰਦੇ ਆ ਤੇ ਸੱਲੇ ਸਾਡੇ ਇੱਕ ਮੁੰਡੇ ਨੇ ਬੱਚੇ ਨੇ ਕਮੈਂਟ ਪਾ ਕੇ ਕਹਿਤਾ ਵੀ ਤੂੰ ਆ ਜਾ ਤੈਨੂੰ ਵਿਖਾ ਹੀ ਦਿੰਨੇ ਪੰਚਾਇਤ ਵੈਸ਼ਨੋ ਆ ਕਿ ਨਹੀਂ ਵੈਸ਼ਨੋ ਇਹ ਤੋਂ ਬਾਅਦ ਸ਼ਾਇਦ ਫਿਰ 2 ਮਹੀਨੇ ਕੋਈ ਅਵਾਦ ਨਹੀਂ ਹੋਇਆ ਕੋਈ ਗੱਲ ਨਹੀਂ ਉਹ ਇਨਾ ਅਸੀਂ ਸਾਡੇ ਕਿਸੇ ਮੁੰਡੇ ਨੇ ਕਮੈਂਟ ਕੀਤਾ ਨਾ ਉਹਨੇ ਕਮੈਂਟ ਕੀਤਾ ਉਹ ਬੰਦੇ ਨੇ ਕਮੈਂਟਾਂ ਲਈ ਹਰ ਕਿਸੇ ਜਿਆਦੀ ਹੈ ਕਮੈਂਟ ਕੋਈ ਵੀ ਕਰ ਸਕਦਾ ਕਿਸੇ ਵੀ ਨਹੀਂ ਕਰ ਸਕਦਾ ਕਮੈਂਟ ਕੋਈ ਗੱਲ ਨਹੀਂ ਉਹਨੇ ਕਮੈਂਟ ਕੀਤਾ ਅਸੀਂ ਨੂੰ ਇਹੋ ਕਮੈਂਟ ਚ ਕਿਹਾ ਸਾਡੇ ਮੁੰਡੇ ਨੇ ਛੋਟੇ ਨੇ ਵੀ ਤੂੰ ਆ ਜਾ ਵੀਰ ਜਿਹੜਾ ਵੀ ਹੈਗਾ ਤੈਨੂੰ ਵਿਖਾ ਦਿੰਨੇ ਆ ਸਾਨੂੰ ਨਹੀਂ ਪਤਾ ਉਹ ਪਿੰਡ ਦਾ ਹੀ ਆ ਉਹ ਗੁਜਰਾਤ ਤੋਂ ਬੇਟਾ ਸਾਡੇ ਪਿੰਡ ਮੇਲਾ ਸੀ ਹੁਣ ਪਿਛਲੇ ਦਿਨਾਂ ਜੇ ਉਹ ਮੇਲੇ ਤੇ ਵੇਖਣ ਵਾਸਤੇ ਆਏ ਮੇਲਾ ਮੇਲਾ ਵੇਖਣ ਵਾਸਤੇ ਆਏ ਆ ਤੇ ਉਹਨਾਂ ਲੋਪ ਹੋ ਗਏ ਉਹਨਾਂ ਨੂੰ ਘੇਰ ਕੇ ਉਹ ਮੁੰਡੇ ਨੂੰ ਛੋਟੇ ਨੂੰ ਟਰੈਕਟਰ ਤੋਂ ਉਹਨੂੰ ਲਾ ਕੇ ਤਿੰਨ ਬੰਦੇ ਇੱਕ ਵਿਸ਼ਾਲ ਤੇ ਇੱਕ ਹੋਰ ਹੀ ਉਹ ਆਪੇ ਦੱਸਣਗੇ ਤੇਜਾ ਬੰਦਾ ਕਿਹੜਾ ਵਾ ਘੇਰ ਕੇ ਉਹਨੂੰ ਥਾਪੀਆਂ ਮਾਰੀਆਂ ਵੀ ਮੈਂ ਹੀ ਉਹ ਜਿੰਨੇ ਕਮੈਂਟ ਲਿਖਿਆ ਸੀ ਕਰ ਲੈ ਜੋ ਕਰਨਾ ਮੈਂ ਤੇਰੇ ਪਿੰਡ ਦਾ ਹੀ ਮੈਨੂੰ ਜਾਣ ਲਿਆਈ ਉਹਨੇ ਆਖਿਆ ਕੋਈ ਨਹੀਂ ਆ ਜਾ ਪਿੰਡ ਫਿਰ ਪਿੰਡ ਆਣ ਕੇ ਤੇ ਇਨਾ ਫੋਨ ਲਾ ਕੇ ਗਾਲੀ ਗਲੋਚ ਕਿਸੇ ਨਾਲ ਕਰਨਾ ਚਾਲੂ ਕਰਤਾ ਪਤਾ ਨਹੀਂ ਇਨਾ ਆਪ ਬਣਾਈਆਂ ਕਿੰਨੇ ਬਣਾਈਆਂ ਸਾਨੂੰ ਨਹੀਂ ਪਤਾ ਉੱਥੇ ਇਨਾ ਜਦੋਂ ਮੁੰਡੇ ਨੂੰ ਵਿਖਾਇਆ ਵਾ ਉੱਥੇ ਨਾ ਇੰਜ ਚੁੱਕ ਕੇ ਤੇ ਸਾਨੂੰ ਉਹਨੂੰ ਪਿਸਟਲ ਵਿਖਾਉਂਦੇ ਸੀ ਕਹਿੰਦੇ ਗੁਜਰਾਤੋਂ ਤੇਰੇ ਵਾਸਤੇ ਸੰਦ ਸਮਾਨ ਲਿਆਏ ਆ ਫਿਕਰ ਨਾ ਕਰ ਤੈਨੂੰ ਦੱਸਾਂ ਕਿ ਜਾਜੇ ਕਰੀ ਉਹ ਮੁੰਡਾ ਸਾਡਾ ਛੋਟਾ ਮੁੰਡਾ ਵਾ ਉਹਨੂੰ ਪਿਸਤੌਲ ਖਾਉਂਦੇ ਤੇ ਬੰਬੀਹਾ ਗੈਂਗ ਦੀ ਇੱਕ ਇਹਨਾਂ ਆਈਡੀ ਬਣਾਈਆਂ ਸਾਡੇ ਕੋਲ ਸਕਰੀਨਸ਼ਾਟ ਦੇ ਉਹਦਾ ਸਕਰੀਨਸ਼ਾਟ ਦੇ ਸਾਰੇ ਇਹ ਪ੍ਰਿੰਟ ਕੱਢ ਗਏ ਪੁਲਿਸ ਸਟੇਸ਼ਨ ਲਪੋ ਕੇ ਦੇ ਕੇ ਆਏ ਆ ਉਹਦੇ ਵਿੱਚ ਇਹਨਾਂ ਫੇਰ ਸਾਨੂੰ ਗਲਤ ਧਮਕੀਆਂ ਵੀ ਦਿੱਤੀਆਂ ਜੇ ਗਾਲ੍ਹਾਂ ਵੀ ਕੱਢੀਆਂ ਜੇ ਤੇ ਉਹਦੀਆਂ ਆਡੀਓ ਵੀ ਆ ਗਈਆਂ ਹੁਣ ਇਹਨਾਂ ਬੰਬੀਹਾ ਗੈਂਗ ਵਾਲੀ ਜਿਹੜੀ ਆਪਣੀ ਆਈਡੀ ਆ ਫੇਕ ਬਣਾਈ ਇਹਨਾਂ ਫੇਕ ਆਈਡੀ ਬਣਾਈ ਬੰਬੀਹਾ ਗੈਂਗ ਦੀ ਉਹ ਇਹਨਾਂ ਹੁਣ ਡਿਲੀਟ ਕਰਤੀ ਆ ਰਾਤ ਦੀ ਠੀਕ ਹੈ ਜੀ ਤੇ ਮੈਨੂੰ ਤੋਂ ਗਰੀਡੀ ਗਾਤੀ ਸੁਣ ਸ਼ਬਦ ਬੋਲੇਗੇ ਆ ਕਿਹੜਾ ਸ਼ਖਸ ਤੁਹਾਡਾ ਪਿੰਡ ਦਾ ਨਹੀਂ ਵੇਖੋ ਜੀ ਉਹ ਉਹ ਇਹਨਾਂ ਦੇ ਕੋਲ ਹੀ ਆਡੀਓ ਆਈ ਆ ਇਹਨਾਂ ਹੀ ਵਾਇਰਲ ਕੀਤੀ ਆ ਇਹ ਪਛਾਣਨ ਕੌਣ ਆ ਸਾਨੂੰ ਤੇ ਪਤਾ ਹੀ ਨਹੀਂ ਉਹ ਕੌਣ ਆ ਨਾ ਮੇਰੀ ਵਿੱਚ ਆਵਾਜ਼ ਹੈ ਮੇਰੀ ਆਵਾਜ਼ ਟੈਸਟ ਕਰਾ ਲਈ ਜੀ ਆਵੇ ਕਿਹੜਾ ਸਰਪੰਚ ਦੇ ਸਾਥੀ ਆ ਸਰਪੰਚ ਦੀ سپورਟ ਹੈ ਜੀ ਇਹ ਵੀ ਕੋਈ ਇੱਕ ਸਾਥੀ ਹੁਣ ਸਾਰਾ ਪਿੰਡ ਹੀ ਸਾਥੀ ਆ ਇਹ ਜਿਹੜੀ ਬਰਾਦਰੀ ਹੈ ਮੈਦੀ ਸਿੱਖ ਬਰਾਦਰੀ ਇਹ ਵੀ ਸਾਡੇ ਸਾਥੀ ਹੀ ਆ ਸਾਰੇ ਜਿਹੜਾ ਮਰਜੀ ਹੋ ਸਕਦਾ ਜੀ 5000 ਦੀ ਆਬਾਦੀ ਹੈ 2800 ਵੋਟ ਹੈ ਸਾਡੇ ਪਿੰਡ ਦੀ ਕੋਈ ਵੀ ਹੋ ਸਕਦਾ ਆ ਇਹ ਪਛਾਣ ਲੈਣ ਇਹਨਾਂ ਨੂੰ ਵੀ ਜਾਵੇ ਪਤਾ ਜੇ ਇਹਨਾਂ ਨੂੰ ਪਤਾ ਵੀ ਸਰਪੰਚ ਹੀ ਹੋ ਸਰਪੰਚ ਦੀ ਫੋਟੋ ਲਾ ਲਈ ਆ ਤੇ ਸਰਪੰਚ ਦੀ ਆਵਾਜ਼ ਪਛਾਣ ਲੈਣ ਆਵਾਜ਼ ਟੈਸਟ ਕਰਾ ਲੈਣ ਅਸੀਂ ਐਸਐਸਪੀ ਸਾਹਿਬ ਤੱਕ ਵੀ ਰਿਕੁਐਸਟ ਕੀਤੀ ਆ ਵੀ ਉਹਦੀ ਆਵਾਜ਼ ਟੈਸਟ ਕਰਾ ਲਓ ਕਿਹਦੀ ਆਵਾਜ਼ ਆ ਅਸੀਂ ਮੰਗ ਇਹੋ ਕਰਦੇ ਆ ਵੀ ਜਿਹੜਾ ਇਹਨਾਂ ਨਜਾਇਜ਼ ਸਾਡਾ ਨਾਮ ਲਾ ਰਹੇ ਆ ਨਜਾਇਜ਼ ਨਹੀਂ ਸਾਡਾ ਨਾਮ ਲੈਣਾ ਦਾ ਜਿਹ ਹੱਕ ਸੱਚ ਦਾ ਹੋਣਾ ਚਾਹੀਦਾ ਵਾ ਜਿਹੜਾ ਜਾਇਜ਼ ਆ ਜਾਂ ਨਜਾਇਜ਼ ਆ ਉਹ ਪੁਲਿਸ ਸਟੇਸ਼ਨ ਪੁਲਿਸ ਅਫਸਰ ਆਪਣੀ ਤਬਦੀਸ਼ ਕਰਨ ਤੇ ਫਿਰ ਕਾਰਵਾਈ ਕਰਨ ਜਿਹੜੇ ਅਸੀਂ ਉੱਥੇ ਦਿੱਤੇ ਆ ਬਾਈ ਨੇਮ ਅਸੀਂ ਦਿੱਤੇ 8000 ਨਾਂ ਜਿਹੜੇ ਸਾਨੂੰ ਜਿਨ੍ਹਾਂ ਨੇ ਸਾਨੂੰ ਕਮੈਂਟ ਕਰਕੇ ਗਾਲਾਂ ਕੱਢੀਆਂ ਸਰਪੰਚ ਦੀ ਫੋਟੋ ਤੇ ਉਹਨਾਂ ਦੇ ਕਾਰਵਾਈ ਕਰਾਵਾਂਗੇ ਉਹਨਾਂ ਦੇ ਮਾਨ ਨੀ ਦਾ ਕੇਸ ਕਰਾਂਗੇ ਅਸੀਂ ਆਪਣੇ ਬਿਲਕੁਲ ਨਹੀਂ ਗੁਜਰੀ ਦੀ ਪਿੰਡ ਦੀ ਬਹੁਤ ਬਦਨਾਮੀ ਹੋ ਰਹੀ ਹੈ ਤੇ ਪਿੰਡ ਦੀ ਬਦਨਾਮੀ ਹੋ ਰਹੀ ਹੈ ਜੀ ਬਿਲਕੁਲ ਹੀ ਦੋਹਾਂ ਭਾਈ ਚਾਰ ਕਿਸਾਨਾਂ ਨੂੰ ਵਿੱਚ ਜਿਹੜੇ ਚਾਰ ਬੰਦੇ ਆ ਉਹ ਅੱਗ ਲਾ ਕੇ ਭਾਵੇਂ ਫੇਰ ਕੱਲ ਨੂੰ ਗੁਜਰਾਹ ਚੱਲ ਜਣ ਤੇ ਲੜਾ ਲੜਾ ਮਰਾਦਨ ਲੱਗੇ ਲੋਕਾਂ ਨੂੰ ਠੀਕ ਮੈਨੂੰ ਹੋਈ ਇਹਦੇ ਮਾਰੇ ਕੀ ਮਸਲਾ ਸਾਹਿਬ ਏਜੀ ਪਿੰਡ ਸਰਾਂਗੜੇ ਦੇ ਜਿਹੜੇ ਸਰਪੰਚ ਤੇ ਹੋਰ ਮੋਤਵਰ ਵਿਅਕਤੀ ਅੱਜ ਥਾਣੇ ਆਏ ਸੀ ਇਹਨਾਂ ਸੰਬੰਧੀ ਜਿਹੜਾ ਇਹਨਾਂ ਦੇ ਪਿੰਡ ਦੇ ਵਿੱਚ ਹੀ ਰਹਿਣ ਵਾਲੇ ਵਸਨੀਕ ਜਿਹੜੇ ਨੇ ਦੋ ਧਿਰਾਂ ਦਾ ਆਪਸ ਵਿੱਚ ਜਿਹੜਾ ਵਾ ਕੀ ਇੱਕ ਬੋੜ ਬੁਲਾਰਾ ਤੇ ਬਹਿਸ ਵੱਜੀ ਹੋਈ ਹੈ ਜਿਹਨਾਂ ਸੰਬੰਧੀ ਦੋਵਾਂ ਧਿਰਾਂ ਵੱਲੋਂ ਜਿਹੜੀਆਂ ਦਰਖਾਸਤਾਂ ਮਸੂਲ ਹੋਈਆਂ ਜਿਸ ਦੀ ਪੜਤਾਲ ਕਰਕੇ ਜੋ ਵੀ ਤੱਥ ਸਾਹਮਣੇ ਆਉਣਗੇ ਸਚਾਈ ਲਿਆ ਕੇ ਤੇ ਉਸ ਮੁਤਾਬਕ ਜਿਹੜੀ ਇਹ ਬੰਦੀ ਕਾਰਵਾਈ ਕੀਤੀ ਜਾਵੇ। ਬਿਲਕੁਲ ਜਿਵੇਂ ਕਹਿ ਰਹੇ ਕੋ ਬੰਬੀਆ ਗੰਗਾ ਕੁੰਦ ਦਾ ਨਾਮ ਦਾ। ਉਹ ਜੀ ਉਹਨਾਂ ਨੇ ਉੱਥੇ ਧਮਕੀਆਂ ਸੰਬੰਧੀ ਜਿਹੜੇ ਆ ਸਕਰੀਨਸ਼ਾਟ ਜਿਹੜੇ ਆ ਦਰਖਾਸਤ ਦੇ ਨਾਲ ਲਾਫ ਕੀਤੇ ਆ ਜਿਹਦੀ ਟੈਕਨੀਕਲ ਤਰੀਕੇ ਦੇ ਨਾਲ ਜਿਹਦੀ ਜਾਂਚ ਕੀਤੀ ਜਾਵੇਗੀ ਤੇ ਜਿਹਦੇ ਵੱਲੋਂ ਵੀ ਉਹ ਕਾਊਂਟਰ ਨੰਬਰ ਜਾਂ ਜਿਹਦੇ ਮੋਬਾਈਲ ਦੇ ਨਾਲ ਉਹ ਲਿੰਕ ਹੋਵੇਗਾ ਉਹਦੇ ਅਨੁਸਾਰ ਜਿਹੜੀ ਕਾਰਵਾਈ ਕੀਤੀ ਜਾਵੇਗੀ। ਜਿਵੇਂ ਕਹਿ ਰਹੇ ਹਨ ਜੁਧ ਨਸ਼ਿਆਂ ਖਿਲਾਫ ਜਿਹੜਾ ਕਿ ਮਹਾਜਾ ਭੁਗਤਣਾ ਪੈਣ। ਉਹ ਜੀ ਮਹਤਵਪੂਰਨ ਜਿਹੜੇ ਪਿੰਡ ਦੇ ਸਰਪੰਚ ਜਾਂ ਪੰਜਾਬ ਸਰਕਾਰ ਤੇ ਜਿਹੜੇ ਪ੍ਰਸ਼ਾਸਨ ਵੱ ਇਦੇ ਵਿੱਚ ਇਸ ਮਸਲੇ ਦੇ ਨਾਂ ਫਿਲਹਾਲ ਇਸ ਦਾ ਕੋਈ ਲੈਣਾ ਦੇਣਾ ਨਹੀਂ ਆ ਫਿਰ ਵੀ ਜਿਹੜੀ ਇਹ ਜੋ ਵੀ ਕਾਰਵਾਈ ਉਸ ਹਿਸਾਬ ਨਾਲ ਕੀਤੀ ਜਾਏਗੀ ਇਹ ਇੱਕ ਪਰਚਾ ਪੁੱਜਿਆ ਦਰਜ ਹੋਇਆ ਨਹੀਂ ਫਿਲਹਾਲ ਇਸ ਮਕਦਮੇ ਹਜੇ ਵੈਰੀਫਾਈ ਕਰਤੀ ਜਾਏਗੀ ਡੂੰਘਾਈ ਨਾਲ ਦੀ ਤਫਤੀਸ਼ ਕੀਤੀ ਜਾਏਗੀ ਯਸੂ ਇਹ ਗੱਲ ਕਹਦੇ ਇਹਨੂੰ ਚੰਗਾ ਨਹੀਂ ਆਓ ਇਹਨੂੰ ਕਹਿ ਬਿ ਤੂੰ ਹੀ ਛੂੜਾ ਐਂ ਤੇ ਮੈਂ ਵੀ ਛੂੜਾ ਤੂੰ ਕਹਿ ਜਾਟਰਾ ਪੱਗ ਲੈ ਛੂੜੇ ਨੂੰ ਛੂੜਾ ਗਏ ਮੈਂ ਦੱਸਾਂ ਜੁਬਾਨ ਦਾ ਮੈਂ ਕੁੰਡਿਆ ਜਿੱਥੇ ਭਜਨੇ ਭੱਜਲਾ ਪਿਓ ਦਾ ਪੁੱਤ ਤੇ ਬਾਹਰ ਆ ਹੁਣ ਕੇ ਤੂੰ ਆ ਨਹੀਂ ਤੈਨੂੰ ਤੇ ਚੂੜੇ ਵੀ ਨਹੀਂ ਆ ਮਮਾ ਤੁਸੀਂ ਜੱਟ ਤਖੜੇ ਰਹੋ ਕਿੱਡੇ ਕੇ ਤਖੜੇ ਰਹੋ ਕਿੱਡੇ ਬਾਹਰ ਆ ਮੈਂ ਜਣਾ ਭਰਨ ਦਿੱਤਾ ਵਾਹ ਤੇਰੇ ਮਮਾ ਹੀ ਕਰੇ ਪਿਆਰ ਨਾਲ ਦੇ ਨਾਲ ਗੱਲ ਕਰਨੇ ਤੂੰ ਗਾੜੀਆਂ ਹੋਰ ਦਾਣੇ ਜੜਨਿਆ ਪਿਆਰ ਪਿਆਰ ਨਾਲ ਹੀ ਚੂੜੇ ਨੂੰ ਜੂੜਾ ਸਮਝ ਕੇ ਜੁੱਤੀ ਪੈਰ ਦੀ ਸਮਝ ਕੇ ਮੈਂ ਚੱਲਦਾ ਕਾਕਰ ਗਾਲ ਕਹਿੰਦਾ ਚੂੜੇ ਨੂੰ ਚੂੜਾ ਸਮਝ ਗਿਆ ਮੈਂ ਗੱਲ ਕਰਦਾ ਹੁੰਦਾ ਸੀ ਜਿਹੜਾ ਚੂੜਾ ਹੁੰਦਾ ਨਾ ਪੈਰ ਦੀ ਜੁੱਤੀ ਹੁੰਦਾ ਵਾ ਉਹ ਭਾਈ ਦਾ ਕੋਈ ਆਲੇ ਅੰਦਰ ਉਹ ਜੱਟ ਦੇ ਘਰ ਆਵੇ ਤੇ ਕੋਈ ਆਲੇ ਅੰਦਰ ਭਾਈ ਦਾ ਕੱਲ ਤੂੰ ਪਤਾ ਕੀ ਐ ਨਾ ਕਾਸ਼ ਨੂੰ ਪਿੰਡ ਜਾ ਕੇ ਵੇਖ ਲਈ ਤੇ ਪਿੰਡੋਂ ਬਾਹਰ ਸਿਆ ਉਹ ਹਣ ਕਿੱਧਰ ਆਉਂਦੇ ਜੇ ਤੇ ਵੀ ਨਿਕਲੇ ਪਿੰਡੋਂ ਬਾਹਰ ਤੇ ਵੀ ਨਿਕਲ ਮਾਲਾ ਗੇਟ ਤੋਂ ਬਾਹਰ ਤੇ ਨਿਕਲ ਚੂੜਾ ਪਤਾ ਕਿਹਦਾ ਚੂੜਾ ਪੁੱਤਾ ਚੂੜਾ ਪੈਰ ਦੀ ਜੁੱਤੀ ਕੋਹੇ ਚ ਭਾਉਣ ਵਾਲਾ ਚੂੜਾ ਹੁੰਦਾ ਈ ਕਿੱਥੇ ਵੇਖਣਾ ਈ ਦੱਸ ਬਾਹਰ ਆ ਕੋਹ ਚੂੜਿਆ ਇਹ ਵੇਖ ਪਾ